ਬੇ ਆਉਂਦਾ ਤਾਂ ਨਹੀਂ ਹੈਗਾ?
ਓਏ ਕੋਈ ਨਹੀਂ ਆਉਂਦਾ ਇੱਥੇ।
ਚੱਲ ਤੂੰ ਮੇਰਾ ਹੱਥ ਫੜ ਕੇ ਰੱਖ, ਮੈਨੂੰ ਤਾਂ ਡਰ ਵੀ ਲੱਗ।
ਉਹ ਦੇਖੀ ਬੱਲਿਆ।
ਓਏ ਕਿਹੜੇ
ਵੇ ਬਾਬਾ ਡਰਾਈ ਬੈਠਾ।
ਕਿਹੜੇ ਓਏ ਚੋਰ?
ਨਾ ਨਾ ਬਾਬਾ, ਅਸੀਂ ਚੋਰਦੀ ਨਹੀਂ ਹੈਗੇ ਤੈਨੂੰ।
ਚੋਰਦੇ ਨੇ ਤੈਨੂੰ ਬਾਬਾ ਜੀ।
ਲੱਗਦੇ ਤਾਂ ਚੋਰੀਆਂ।
ਲੈ ਅਸੀਂ ਤੇਰਾ ਕੀ ਚੋਰੀ ਕਰ ਲਿਆ ਭਲਾ, ਦੱਸ ਬਾਬਾ, ਉਹੀ ਗੱਲਾਂ ਤੇਰੀਆਂ ਤਾਂ।
ਓਏ ਚੋਰ ਕਾਹਨੂੰ ਆ?
ਚੋਰੀ ਕਰਿਆ ਨਹੀਂ ਤਾਂ ਕਰ ਲਓਗੇ ਭਾਈ।
ਲੈ ਤੇਰੇ ਕਿਹੜਾ ਅਸੀਂ ਘਰੇ ਬੈਠੇ ਆਂਗੇ ਵੀ ਬਾਹਰ ਖੋਲ ਕੇ ਘਰ 'ਚ ਬਹਿ ਗਏ ਤੇਰੇ ਚੋਰੀ ਕਰਨ ਨੂੰ। ਦਮ ਲੈਣ ਲੱਗ ਗਏ, ਥੱਕ ਗਏ ਸੀ, ਲੱਤਾਂ ਵਾਲੀਆਂ ਦੁਖਣ ਲੱਗ ਗਈਆਂ। ਮੈਂ ਤਾਂ ਕਹਿਤਾ ਇਹਨੂੰ, ਮੈਂ ਕਿਹਾ ਤੂੰ ਉਰੀ ਬਹਿ ਜਾ।
ਰਾਜਸਥਾਨ ਤੋਂ ਆਏ ਹੋ?
ਰਾਜਸਥਾਨ ਤੋਂ ਕਾਹਨੂੰ ਆਏ ਆ?
ਹਾਂ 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 ਹਾਂ, ਰਾਜਸਥਾਨ ਤੋਂ ਆਏ ਹਾਂ।
ਹੈਂ, ਲੱਗਦੇ ਤਾਂ ਉਹੀ ਹੋ।
ਹਾਂ ਹਾਂ ਹਾਂ, ਰਾਜਸਥਾਨ ਤੋਂ ਹੀ ਆਏ ਹਾਂ।
ਪਰ ਬੋਲੀ ਤਾਂ ਸਾਡੇ ਵਾਲੀ ਐ।
ਨਹੀਂ, ਫਿਰ ਅਸੀਂ ਕਾਫੀ ਟਾਈਮ ਤੋਂ ਇੱਥੇ ਆਏ ਹੋਏ ਆ ਨਾ, ਤਾਂ ਕਰਕੇ ਸਾਡੀ ਬੋਲੀ ਬਦਲ ਗਈ ਫਿਰ।
ਪਿੰਡ 'ਚ ਤਾਂ ਦੇਖੀ ਨਹੀਂ ਕਦੇ।
ਲੈ ਹੁਣ ਪਿੰਡ 'ਚ ਘਰ ਘਰ ਜਾ ਕੇ ਦਿਖਾਉਣਾਗਾ ਵੀ ਅਸੀਂ ਰਾਜ।